ਖੋਲੋ ਡਿੱਗੀ, ਖੋਲੋ।
ਤੇ ਮੈਮ, ਆਪਰੇਸ਼ਨ ਸੀਲ ਚਲਾਇਆ ਜਾ ਰਿਹਾ ਹੈ, ਕਿਸ ਤਰ੍ਹਾਂ ਦੀ ਸਰਚਿੰਗ ਹੈ, ਕਿਸ ਤਰ੍ਹਾਂ ਦਾ ਰਹੇਗਾ?
ਆਪਰੇਸ਼ਨ ਸੀਲ 15 ਤਹਿਤ ਅੱਜ ਪੰਜਾਬ ਪੁਲਿਸ ਤੇ ਹਰਿਆਣਾ ਪੁਲਿਸ ਦੇ ਜੁਆਇੰਟ ਕੋਆਰਡੀਨੇਸ਼ਨ ਨਾਲ ਇੰਟਰਸਟੇਟ ਨਾਕਾਬੰਦੀ ਕੀਤੀ ਗਈ ਹੈ ਤੇ ਬਠਿੰਡਾ ਡਿਸਟ੍ਰਿਕਟ ਦੇ ਵਿੱਚ ਅੱਠ ਇੰਟਰਸਟੇਟ ਨਾਕੇ ਆਪਰੇਸ਼ਨਲ, ਜਿਨ੍ਹਾਂ ਵਿੱਚੋਂ ਦੋ ਥਾਣਾ ਸੰਗਤ ਅਧੀਨ ਪੈਂਦੇ ਆ, ਚਾਰ ਥਾਣਾ ਰਾਮਾ ਤੇ ਦੋ ਥਾਣਾ ਤਲਵੰਡੀ ਦੇ ਅਧੀਨ। ਇਹਦੇ ਵਿੱਚ ਸਾਡਾ ਮੇਨ ਏਮ ਹੈ ਕਿ ਜਿਹੜੇ ਵੀ ਨਾਰਕੋਟਿਕਸ ਸਮਗਲ ਹੁੰਦੇ ਆ ਜਾਂ ਐਕਸਾਈਜ਼ ਦੀ ਕੋਈ ਇਲਿਸਿਟ ਲਿਕਰ ਦੀ ਮੂਵਮੈਂਟ ਹੈ ਜਾਂ ਕੋਈ ਇਲੀਗਲ ਆਰਮਸ ਦੀ ਕ੍ਰਾਸ ਇੰਟਰਸਟੇਟ ਮੂਵਮੈਂਟ ਹੈ, ਉਸ ਨੂੰ ਕਰਬ ਕਰ ਸਕੀਏ, ਜਿਹੜੇ ਐਂਟੀ ਸੋਸ਼ਲ ਐਲੀਮੈਂਟਸ ਹੈ ਉਹਨਾਂ ਤੇ ਇੱਕ ਸਟ੍ਰਿਕਟ ਆਪਾਂ ਵਿਜਿਲ ਮੇਨਟੇਨ ਕਰ ਸਕੀਏ ਇਹਨਾਂ
ਕਿੰਨੀ ਫੋਰਸ ਹੈ ਜਿਹੜੀ ਅੱਜ ਲਗਾਈ ਗਈ ਹੈ ਇਸ ਅਭਿਆਨ ਵਿੱਚ?
ਇਹ ਜੀ ਸਾਡੇ ਜਿਵੇਂ ਦੱਸਿਆ ਮੈਂ, ਅੱਠ ਨਾਕੇ ਆਪਰੇਸ਼ਨਲ ਆ, ਹਰ ਨਾਕੇ ਤੇ 10 ਤੋਂ 15 ਆਪਣੇ ਮੁਲਾਜ਼ਮ ਹੈ, ਤਾਂ ਅਰਾਊਂਡ 100 ਹੈ ਜਿਹੜੇ ਆਪਣੇ 400 ਪਰਸਨਲ ਨੇ ਜਿਹੜੇ ਡਿਪਲੋਇਡ ਹੈ।
ਆਮ ਲੋਕਾਂ ਨੂੰ ਕੀ ਅਪੀਲ ਕਰੋਗੇ ਮੈਮ?
ਆਮ ਲੋਕਾਂ ਨੂੰ ਇਹੀ ਅਪੀਲ ਹੈ ਕਿ ਜਿਵੇਂ ਤੁਹਾਨੂੰ ਪੰਜਾਬ ਸਰਕਾਰ ਦਾ ਯੁੱਧ ਨਸ਼ਾ ਵਿਰੁੱਧ ਇੱਕ ਮੁਹਿੰਮ ਚੱਲ ਰਹੀ ਹੈ, ਉਹਦੇ ਵਿੱਚ ਸਾਡਾ ਪੁਲਿਸ ਦਾ ਸਹਿਯੋਗ ਕਰਨ ਤੇ ਜਿਹੜੇ ਵੀ ਲੋਕੀ ਨਸ਼ਾ ਪੈਡਲ ਕਰਦੇ ਆ, ਸਮਗਲ ਕਰਦੇ ਆ, ਉਹਨਾਂ ਦੀ ਇਨਫੋਰਮੇਸ਼ਨ ਸਾਨੂੰ ਦੇਈਏ ਤਾਂ ਕਿ ਅਸੀਂ ਉਹਨਾਂ ਤੇ ਸਖਤ ਕਾਰਵਾਈ ਕਰੀਏ।